ਹਾਂਜੀ, ਖੜੇ ਹਾਂ ਸਰਹੰਦ ਨਹਿਰ ਦੋਰਾਹਾ ਦੇ ਉੱਪਰ, ਨੇੜੇ ਹੀ ਪਿੰਡ ਗੁਰਥਲੀ ਹੈ। ਇੱਥੋਂ ਜੋ ਸਰਹੰਦ ਨਹਿਰ ਹੈ, ਤਿੰਨ ਨਹਿਰਾਂ ਵਿੱਚ ਵੰਡੀ ਜਾਂਦੀ ਹੈ, ਅਬੋਹਰ ਬ੍ਰਾਂਚ, ਬਠਿੰਡਾ ਬ੍ਰਾਂਚ ਅਤੇ ਪਟਿਆਲਾ ਬ੍ਰਾਂਚ। ਜੋ ਅੱਗੇ ਇਹ ਰਾੜਾ ਸਾਹਿਬ ਨੂੰ ਨਹਿਰ ਜਾਂਦੀ ਹੈ, ਇਸ ਦੇ ਉੱਪਰ ਪਿੰਡ ਰੌਲ, ਬੁਆਣੀ, ਭੱਠਲ ਆਉਂਦੇ ਨੇ, ਜਿੱਥੇ ਵੱਡੀ ਮਾਤਰਾ ਦੇ ਵਿੱਚ ਰੇਤਾ ਤਸਕਰਾਂ ਵੱਲੋਂ ਰੇਤਾ ਦੀ ਚੋਰੀ ਕੀਤੀ ਜਾ ਰਹੀ ਹੈ, ਰੇਤੇ ਦੀ ਮਾਈਨਿੰਗ ਕੀਤੀ ਜਾ ਰਹੀ ਹੈ। ਇਸ ਨੂੰ ਲੈ ਕੇ ਪਿਛਲੇ ਦਿਨੀ ਕਾਫੀ ਖਬਰਾਂ ਨਸ਼ਰ ਹੋਈਆਂ ਨੇ, ਵੱਡੇ ਵੱਡੇ ਚੈਨਲਾਂ ਉੱਪਰ ਇਹ ਖਬਰ ਚੱਲੀ ਹੈ। ਸਾਈਡਾਂ ਪੱਕੀਆਂ ਕੀਤੀਆਂ ਜਾਣੀਆਂ ਨੇ, ਉਸੇ ਕਰਕੇ ਇਸ ਨਹਿਰ ਵਿੱਚ ਪਾਣੀ ਬੰਦ ਕੀਤਾ ਹੋਇਆ, ਜਿਸ ਦੀ ਆੜ ਵਿੱਚ ਜੋ ਰੇਤਾ ਤਸਕਰ ਨੇ ਉਹ ਲਾਗਲੇ ਪਿੰਡਾਂ ਦੇ ਵਿੱਚੋਂ ਰੇਤਾ ਕੱਢ ਰਹੇ ਨੇ ਤੇ ਅਜੇ ਤੱਕ ਇਸ ਮਸਲੇ ਦੇ ਉੱਪਰ ਪ੍ਰਸ਼ਾਸਨ ਨੇ ਕਿਸੇ ਵੀ ਵਿਅਕਤੀ ਦੇ ਉੱਪਰ ਕੋਈ ਮੁਕੱਦਮਾ ਦਰਜ ਨਹੀਂ ਕੀਤਾ। ਪੰਜ ਜਗ੍ਹਾ ਤੋਂ ਇਸ ਨਹਿਰ ਦੇ ਕਿਨਾਰੇ ਤੋੜੇ ਗਏ ਨੇ, ਜਿਸ ਨੂੰ ਲੈ ਕੇ ਕੱਲ ਨਹਿਰੀ ਵਿਭਾਗ ਦੇ ਐਸਡੀਓ ਨਾਲ ਗੱਲ ਹੋਈ ਸੀ। ਉਹਨਾਂ ਨੇ ਕਿਹਾ ਕਿ ਉਹਨਾਂ ਨੇ ਇਸ ਮਸਲੇ ਨੂੰ ਲੈ ਕੇ ਚਾਰ ਪੰਜ ਕੰਪਲੇਂਟਾਂ, ਸ਼ਿਕਾਇਤਾਂ ਸਥਾਨਕ ਥਾਣੇ ਵਿੱਚ ਕੀਤੀਆਂ ਹੋਈਆਂ ਨੇ ਤੇ ਪੁਲਿਸ ਨੇ ਅਜੇ ਤੱਕ ਕਿਸੇ ਵੀ ਵਿਅਕਤੀ ਉੱਪਰ ਕੋਈ ਕੋਈ ਮੁਕੱਦਮਾ ਦਰਜ ਨਹੀਂ ਕੀਤਾ। ਦੂਸਰਾ, ਮੈਂ ਦਰਸ਼ਨਾਂ ਦਰਸ਼ਕਾਂ ਨੂੰ ਦਿਖਾਉਣਾ ਚਾਹੂੰਗਾ ਕਿ ਇਸ ਠੇਕੇਦਾਰ ਵੱਲੋਂ ਆਪਣੇ ਜੋ ਟਿੱਪਰ ਕੱਢਣ ਵਾਸਤੇ ਇਹ ਰਸਤਾ ਤਿਆਰ ਕੀਤਾ ਗਿਆ। ਹਾਲਾਂਕਿ ਜੋ ਨਹਿਰ ਦੀ ਪਟੜੀ ਹੈ ਉਹ ਜੋ ਪੱਕੀ ਕੀਤੀ ਜਾਣੀ ਹੈ, ਇਸ ਸਾਈਡ ਤੋਂ ਪੱਕੀ ਕੀਤੀ ਜਾਣੀ ਹੈ, ਪਰੰਤੂ ਠੇਕੇਦਾਰ ਨੇ ਆਪਣੀ ਸਹੂਲਤ ਵਾਸਤੇ ਇਹ ਆਪਣਾ ਰਸਤਾ ਤਿਆਰ ਕਰ ਲਿਆ ਤੇ ਇੱਥੋਂ ਕਈ ਦਰਖਤ ਪੱਟ ਦਿੱਤੇ ਗਏ ਨੇ, ਕੱਟ ਦਿੱਤੇ ਗਏ ਨੇ, ਇਹ ਰਸਤਾ ਬਣਾਇਆ ਗਿਆ। ਕੈਮਰਾਮੈਨ ਨੂੰ ਇਹ ਦਰਖਤ ਦਿਖਾਏ ਜਾਣ। ਇਹ ਦਰਖਤ ਬਿਲਕੁਲ ਇੱਥੋਂ ਪੁੱਟ ਦਿੱਤੇ ਗਏ ਨੇ, ਕੱਟ ਦਿੱਤੇ ਗਏ ਨੇ। ਇੱਥੇ ਇੱਕ ਜੰਗਲ ਏਰੀਆ ਨੈਚੁਰਲ ਤੌਰ ਤੇ ਇੱਥੇ ਕਾਫੀ ਪੰਛੀ ਨੇ, ਜਾਨਵਰ ਨੇ ਜੋ ਇਸ ਜੰਗਲ ਦੇ ਵਿੱਚ ਰਹਿੰਦੇ ਨੇ, ਉਹਨਾਂ ਦਾ ਕੁਦਰਤੀ ਰਹਿਣ ਬਸੇਰਾ। ਇੱਕ ਪਾਸੇ ਪੰਜਾਬ ਸਰਕਾਰ ਦਰਖਤ ਲਾਉਣ ਲਈ ਕੰਪੇਨ ਚਲਾ ਰਹੀ ਹੈ, ਸਕੂਲਾਂ ਕਾਲਜਾਂ ਵਿੱਚ ਵਿਦਿਆਰਥੀਆਂ ਨੂੰ ਉਤਸ਼ਾਹਤ ਕਰ ਰਹੀ ਹੈ ਕਿ ਵੱਧ ਤੋਂ ਵੱਧ ਬੂਟੇ ਲਗਾਏ ਜਾਣ। ਦੂਸਰੇ ਪਾਸੇ ਜੋ ਸਾਡੇ ਕੁਦਰਤੀ ਜੰਗਲ ਨੇ ਉਹਨਾਂ ਨੂੰ ਤਬਾਹ ਕੀਤਾ ਜਾ ਰਿਹਾ ਤੇ ਸਰਕਾਰ ਮੂਕ ਦਰਸ਼ਕ ਬਣੀ ਹੋਈ ਹੈ। ਹਲਕਾ ਵਿਧਾਇਕ ਵੀ ਇਸ ਮਸਲੇ ਉੱਪਰ ਚੁੱਪ ਨੇ। ਜੋ ਵਿਰੋਧੀ ਧਿਰ ਦੇ ਸਾਬਕਾ ਹਲਕਾ ਵਿਧਾਇਕ ਨੇ ਉਹ ਵੀ, ਉਹਨਾਂ ਦਾ ਵੀ ਇਸ ਮਸਲੇ ਦੇ ਉੱਪਰ ਕੋਈ ਬਿਆਨ ਨਹੀਂ ਆਇਆ। ਹਾਂਜੀ ਸੇਠ ਸਾਹਿਬ, ਜਿਸ ਤਰ੍ਹਾਂ ਕਿ ਸਰਹੰਦ ਨਹਿਰ ਦੀਆਂ ਸਾਈਡਾਂ ਪੱਕੀਆਂ ਕਰਨ ਦਾ ਕੰਮ ਚੱਲ ਰਿਹਾ ਹੈ ਤੇ ਦੂਸਰੇ ਪਾਸੇ ਜੋ ਇਸ ਨਹਿਰ ਵਿੱਚੋਂ ਰੇਤਾ ਕੱਢਣ ਦੀਆਂ, ਰੇਤ ਮਾਫੀਆ ਵੱਲੋਂ ਰੇਤਾ ਕੱਢਿਆ ਜਾ ਰਿਹਾ, ਵੱਡੇ ਪੱਧਰ ਦੇ ਉੱਪਰ ਮਾਈਨਿੰਗ ਕੀਤੀ ਜਾ ਰਹੀ ਹੈ, ਉਸ ਦੀਆਂ ਵੀ ਖਬਰਾਂ ਆ ਰਹੀਆਂ ਨੇ, ਤੇ ਕੀ ਕਹਿਣਾ ਚਾਹੋਗੇ ਇਸ?
ਇਹ ਮਾਈਨਿੰਗ ਦਾ ਮਾਮਲਾ ਹੋਵੇ ਜਾਂ ਦਰਖਤ ਕੱਟਣ ਦਾ ਮਾਮਲਾ ਹੋਵੇ ਜਾਂ ਜੋ ਇਸ ਜੋ ਇਹ ਨਹਿਰ ਪੱਕੀ ਹੋ ਰਹੀ ਹੈ, ਇਸ ਵਿੱਚ ਜੋ ਪੈਮਾਨੇ ਹਨ ਸਰਕਾਰ ਦੇ, ਉਹਨਾਂ ਨੂੰ ਅਪਣਾਉਣ ਦਾ ਮੁੱਦਾ ਹੋਵੇ। ਔਰ ਨਹਿਰ ਪੱਕੀ ਹੋ ਰਹੀ ਆ, ਨਹਿਰ ਪੱਕੀ ਹੋਣ ਦੇ ਨਾਲ ਨਾਲ ਜੋ ਇਹ ਮਾਈਨਿੰਗ ਦਾ ਮੁੱਦਾ ਉੱਠ ਰਿਹਾ ਵਾਰ-ਵਾਰ, ਔਰ ਜੋ ਨਹਿਰੀ ਵਿਭਾਗ ਦੇ ਐਸ ਡੀ ਓ ਹਨ, ਉਹਨਾਂ ਮੁਤਾਬਕ ਵੀ ਅਸੀਂ ਚਾਰ ਪਰਚੇ ਦਰਜ ਕਰਾਏ ਹਨ। ਉਹ ਪਰਚੇ ਦਰਜ ਤਾਂ ਇਹ ਪਹਿਲੀ ਵਾਰ ਨਹੀਂ ਹੋਣ ਲੱਗੇ, ਪਹਿਲਾਂ ਵੀ ਹੋਏ ਮਾਈਨਿੰਗ ਵਾਲਿਆਂ ਤੇ। ਇਹਦੇ ਨਤੀਜੇ ਕੀ ਨਿਕਲੇ? ਉਸੇ ਤਰ੍ਹਾਂ ਬਦਸਤੂਰ ਇਹ ਕੰਮ ਜਾਰੀ ਆ। ਇਹ ਪ੍ਰਸ਼ਾਸਨ ਚਾਹੇ ਕੋਈ ਵੀ ਹੋਵੇ, ਜਾਂ ਤਾਂ ਪ੍ਰਸ਼ਾਸਨ ਨੂੰ ਇਸ ਬਾਰੇ ਪਤਾ ਨਹੀਂ, ਜੇ ਪਤਾ ਹੋਇਆ, ਪਤਾ ਹੁੰਦੇ ਹੋਏ ਵੀ ਕਾਰਵਾਈ ਨਹੀਂ ਹੋ ਰਹੀ, ਤਾਂ ਫਿਰ ਇਹ ਵੀ ਮਾੜੀ ਗੱਲ ਹੈ।
ਮਿਲੀ ਭੁਗਤ ਹੈ ਜੀ।
ਮਿਲੀ ਭੁਗਤ ਕਹਿ ਲਈਏ ਜਾਂ ਇਹਨੂੰ ਦੂਜਾ ਰੂਪ ਕਹਿ ਦਈਏ ਭ੍ਰਿਸ਼ਟਾਚਾਰ ਜੋ ਪਨਪਿਆ ਹੋਇਆ ਵੱਖ-ਵੱਖ ਮਹਿਕਮਿਆਂ ਵਿੱਚ, ਉਹਦਾ ਮੂਲ ਕਾਰਨ ਇਹੀ ਹੈ।
ਸੇਠ ਸਾਹਿਬ, ਜਿਸ ਤਰ੍ਹਾਂ ਕਿ ਹਲਕਾ ਵਿਧਾਇਕ ਨੇ, ਉਹਨਾਂ ਦਾ ਵੀ ਇਸ ਮੁੱਦੇ ਉੱਪਰ ਕੋਈ ਬਿਆਨ ਨਹੀਂ ਆਇਆ ਹੈਗਾ ਕਿ ਇਹ ਮਾਈਨਿੰਗ ਹੈ, ਮਾਈਨਿੰਗ ਜੋ ਜੋ ਨਹਿਰ ਦੇ ਕਿਨਾਰੇ ਨੇ ਉਹ ਜੇਸੀਬੀ ਮਸ਼ੀਨਾਂ ਨਾਲ ਪੁੱਟੇ ਗਏ ਨੇ, ਤੋੜੇ ਗਏ ਨੇ, ਜੋ ਕਿ ਆਪਣੇ ਆਪ ਵਿੱਚ ਬੜਾ ਇੱਕ ਕ੍ਰਾਈਮ ਹੈ। ਨਾ ਹਲਕਾ ਵਿਧਾਇਕ ਦਾ ਕੋਈ ਇਸ ਦੇ ਉੱਪਰ ਬਿਆਨ ਆਇਆ, ਨਾ ਹੀ ਜੋ ਲੋਕਲ ਪੁਲਿਸ ਆ ਉਹ ਇਸ ਬਾਰੇ ਖੁੱਲ੍ਹ ਕੇ ਬੋਲ ਰਹੀ ਹੈ। ਕੀ ਲੱਗਦਾ?
ਦੇਖੋ ਜੀ, ਨਹੀਂ ਬੋਲ ਰਹੇ ਤਾਂ ਪਿੱਛੇ ਦਾਲ ਦਾ ਦਾਲ ਵਿੱਚ ਕਾਲਾ ਹੈ, ਨਹੀਂ ਬੋਲ ਰਹੇ। ਕਿਉਂਕਿ ਅਗਰ ਕੋਈ ਪਾਰਦਰਸ਼ਤਾ ਹੋਵੇ, ਜਿਵੇਂ ਪੰਜਾਬ ਸਰਕਾਰ ਵਾਰ-ਵਾਰ ਇਸ਼ਤਿਹਾਰਬਾਜ਼ੀ ਕਰ ਰਹੀ ਹੈ ਵੀ ਅਸੀਂ ਭ੍ਰਿਸ਼ਟਾਚਾਰ ਨੂੰ ਖਤਮ ਕਰਤਾ, ਭ੍ਰਿਸ਼ਟਾਚਾਰ ਕਿੱਥੇ ਖਤਮ ਹੋਇਆ? ਭ੍ਰਿਸ਼ਟਾਚਾਰ ਤਾਂ ਅੱਗੇ ਨਾਲੋਂ ਅੱਗੇ ਨਾਲੋਂ ਵੀ ਰਫ਼ਤਾਰ ਨਾਲ ਵਧਿਆ।
ਬਿਲਕੁਲ।
ਖਤਮ ਹੋਣਾ ਤਾਂ ਆ ਗਈ ਹੈ ਵੀ ਕਿਸੇ ਵੀ ਦਫ਼ਤਰ ਚਲ ਜਾਓ ਤੁਸੀਂ ਪੰਜਾਬ ਸਰਕਾਰ ਦੇ, ਅੱਜ ਕਿਤੇ ਵੀ ਪੈਸੇ ਦਿੱਤੇ ਬਿਨਾਂ ਕੰਮ ਨਹੀਂ ਹੋ ਰਿਹਾ।
ਸੇਠ ਸਾਹਿਬ, ਦੂਸਰਾ ਜਿੱਥੇ ਆਪਾਂ ਖੜ੍ਹੇ ਹਾਂ, ਇਹ ਇੱਥੇ ਪਟੜੀ ਆ ਇੱਕ ਜੋ ਇਸ ਠੇਕੇਦਾਰ ਵੱਲੋਂ ਤਿਆਰ ਕੀਤੀ ਗਈ ਹੈ, ਨਾਲ ਇਸ ਦੇ ਦਰਖਤ ਨੇ ਜੋ ਜੋ ਇੱਥੇ ਬਾਇਓਡਾਇਵਰਸਿਟੀ ਆ, ਭਾਂਤ ਭਾਂਤ ਦੇ ਦਰਖਤ ਨੇ, ਇੱਕ ਜੰਗਲ ਏਰੀਆ ਹੈ। ਇਸ ਵਿੱਚ ਰਸਤਾ ਬਣਾਇਆ ਗਿਆ, ਹਾਲਾਂਕਿ ਜੋ ਰਸਤੇ ਦੀ ਨਹਿਰ ਦੀ ਪਟੜੀ ਹੈ ਇੱਥੋਂ ਤੱਕ ਪੱਕੀ ਕੀਤੀ ਜਾਣੀ ਹੈ। ਇਹ ਰਸਤਾ ਬਣਾ ਕੇ ਇਹ ਦਰਖਤਾਂ ਦੀਆਂ ਜੋ ਜੜ੍ਹਾਂ ਨੇ, ਦੇਖ ਸਕਦੇ ਹੋ, ਬਿਲਕੁਲ ਨੰਗੀਆਂ ਕਰ ਦਿੱਤੀਆਂ ਗਈਆਂ ਨੇ, ਕਈ ਦਰਖਤ ਵਿੱਚੋਂ ਪੁੱਟ ਵੀ ਦਿੱਤੇ ਗਏ ਨੇ। ਕੀ ਇਹ ਇਹਨਾਂ ਨੇ ਕੋਈ ਜੰਗਲਾਤ ਮਹਿਕਮੇ ਤੋਂ ਪਰਮਿਸ਼ਨ ਲਈ ਆ ਠੇਕੇਦਾਰਾਂ ਨੇ ਇਹਦੇ ਬਾਰੇ?
ਇਹ ਜੰਗਲਾਤ ਮਹਿਕਮੇ ਤੋਂ ਅਗਰ ਪਰਮਿਸ਼ਨ ਲਈ ਹੈ ਤਾਂ ਵਧੀਆ ਗੱਲ ਆ, ਅਗਰ ਨਹੀਂ ਪਰਮਿਸ਼ਨ ਲਈ ਤਾਂ ਬਹੁਤ ਮਾੜੀ ਗੱਲ ਆ। ਇੱਕ ਪਾਸੇ ਸਰਕਾਰ ਦਰਖਤ ਲਾਉਣ ਦੇ ਬਾਰੇ ਬੜਾ ਪ੍ਰਚਾਰ ਕਰ ਰਹੀ ਆ ਕਿ ਅਗਰ ਇੱਕ ਅਗਰ ਦਰਖਤ ਪੁੱਟਿਆ ਜਾਂਦਾ, ਉਹਦੀ ਉਹਦਾ ਉਹਦੀ ਜਗ੍ਹਾ 'ਤੇ ਅਲਟਰਨੇਟਰ ਕੀ ਆ ਉਹਦੇ ਉਹਦੇ ਬਾਅਦ?
ਔਰ ਇਹ ਪਹਿਲਾਂ ਵੀ ਸਾਡਾ ਜੋ ਵਾਤਾਵਰਨ ਹੈ ਉਹ ਦੂਸ਼ਿਤ ਹੋਇਆ ਪਿਆ ਹੈ, ਔਰ ਇਹਦੇ ਬਾਵਜੂਦ ਵੀ ਇਹ ਦਰਖਤਾਂ ਦੀ ਜੋ ਨਿਰਵਿਘਨ ਕਟਾਈ ਹੈ ਉਹ ਕਿਸੇ ਰੂਪ ਵਿੱਚ ਹੋਵੇ, ਚਾਹੇ ਸੜਕਾਂ ਚੌੜੀਆਂ ਕਰਨ ਦੇ ਨਾਂ ਤੇ ਹੋਵੇ, ਚਾਹੇ ਉਹ ਹੋਰ ਕਿਸੇ ਅਣਗਹਿਲੀ ਕਾਰਨ ਹੋਵੇ, ਪਰ ਕਟਾਈ ਤਾਂ ਹੋ ਰਹੀ ਹੈ ਨਾ ਦਰਖਤਾਂ ਦੀ। ਪਰ ਦਰਖਤ ਇੰਨੀ ਜੋ ਇਹ ਇਹ ਵੀ ਇੱਕ ਕ੍ਰਾਈਮ ਆ, ਅਗਰ ਮਨਜ਼ੂਰੀ ਨਹੀਂ ਲਈ ਤਾਂ ਇਹ ਕ੍ਰਾਈਮ ਆ।
ਹੂੰ ਬਿਲਕੁਲ ਜੀ, ਬਿਲਕੁਲ ਬਿਲਕੁਲ। ਤੇ ਲੱਗਦਾ ਵੀ ਜੋ ਮਾਈਨਿੰਗ ਹੈ ਇਸ ਤਰ੍ਹਾਂ ਦੀ ਰੇਤਾ ਤਸਕਰਾਂ ਵੱਲੋਂ ਕੀਤੀ ਜਾ ਰਹੀ ਹੈ, ਉਸ ਉਹਨਾਂ ਦੇ ਉੱਪਰ ਅਜੇ ਤੱਕ ਇੱਕ ਵੀ ਮੁਕੱਦਮਾ ਦਰਜ ਨਹੀਂ ਹੋਇਆ ਵੀ ਪੁਲਿਸ ਕੀ ਇਹਨਾਂ ਤੇ ਕੋਈ ਜਾਂ ਪ੍ਰਸ਼ਾਸਨ ਇਹਨਾਂ ਤੇ ਕੋਈ ਕਾਰਵਾਈ ਕਰੂਗਾ?
ਦੇਖੋ ਜੀ, ਇਹਦਾ ਅਧਿਕਾਰਤ ਤੌਰ ਤੇ ਤਾਂ ਹਜੇ ਤੱਕ ਕੋਈ ਆਇਆ ਨਹੀਂ, ਗੱਲਾਂ ਸੁਣ ਰਹੇ ਹਾਂ ਅਸੀਂ, ਪਰਚੇ ਦਰਜ ਹੋ ਗਏ, ਪਰਚੇ ਦਰਜ ਹੋ ਗਏ, ਬੰਦਾ ਤਾਂ ਕੋਈ ਫੜਿਆ ਨਹੀਂ ਨਾ ਕਿ ਕੋਈ ਇਹ ਦੱਸ ਰਹੇ ਨੇ। ਇਹ ਜੋ ਵੀ ਹੋ ਰਿਹਾ ਸਿਸਟਮ, ਇਹ ਅਣਗਹਿਲੀ ਕਾਰਨ ਹੋ ਰਿਹਾ ਜਾਂ ਭ੍ਰਿਸ਼ਟਾਚਾਰ ਦੇ ਕਾਰਨ ਹੋ ਰਿਹਾ। ਇਹ ਤਾਂ ਬੜਾ ਗੁੰਝਲਦਾਰ ਮਾਮਲਾ ਬਣ ਗਿਆ ਕਿ ਵਾਰ-ਵਾਰ ਸਰਕਾਰਾਂ ਵੀ ਬਿਆਨ ਆ ਰਹੇ ਨੇ, ਐਂ ਕਰਤਾ ਐਂ ਕਰਤਾ, ਇਸ਼ਤਿਹਾਰਬਾਜ਼ੀ ਤੇ ਕਰੋੜਾਂ ਰੁਪਏ ਖਰਚ ਤੇ ਉਹ ਜੋ ਪਹਿਲਾਂ ਕੁਛ ਹੋ ਰਿਹਾ ਸੀ ਉਹ ਕੁਛ ਹੁਣ ਹੋ ਰਿਹਾ। ਕੋਈ ਬਦਲਾਅ ਦਾ ਕੋਈ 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 ਚੀਜ਼ ਦਿਖ ਨਹੀਂ ਰਹੀ ਬਦਲਾਅ ਵਾਲੀ ਤਾਂ।
ਸੇਠ ਸਾਹਿਬ, ਜਿਸ ਤਰ੍ਹਾਂ ਆਹ ਦੇਖ ਰਹੇ ਹਾਂ ਵੀ ਇਸ ਦੇ ਉੱਪਰ ਦਰਖਤ ਨੇ, ਪੰਛੀ ਨੇ, ਉਹ ਜਾਨਵਰ ਦੇਖ ਸਕਦੇ ਹੋ, ਬਾਂਦਰ ਨੇ, ਇੱਥੇ ਉਹਨਾਂ ਦਾ ਘਰ ਹੈ। ਇਹ ਜਦੋਂ ਕੋਈ ਮੀਂਹ ਪਈ ਮੀਂਹ ਪਵੇਗਾ, ਲੱਗਦਾ ਨਹੀਂ ਵੀ ਇਹ ਬਿਲਕੁਲ ਇਸ ਤਰ੍ਹਾਂ ਮੀਂਹ ਦੇ ਨਾਲ ਇਹ ਮਿੱਟੀ ਗਿੱਲੀ ਹੋ ਕੇ ਇਹ ਦਰਖਤ ਇੱਧਰ ਗਿਰ ਜਾਣਗੇ ਤੇ ਇਹਨਾਂ ਦਾ ਜੋ ਕੁਦਰਤੀ ਘਰ ਆ ਜਾਨਵਰਾਂ ਦਾ ਉਹ ਬਰਬਾਦ ਹੋ ਜਾਵੇਗਾ?
ਦੇਖੋ ਜੀ, ਇਹ ਤਾਂ ਜੋ ਸੰਬੰਧਿਤ ਮਹਿਕਮੇ ਹਨ ਉਹਨਾਂ ਨੇ ਦੇਖਣਾ, ਉਹ ਅਗਰ ਉਹ ਦੇਖਣਗੇ ਤਾਂ ਵਧੀਆ ਗੱਲ ਆ, ਪਰ ਇਹ ਮਾੜੀ ਗੱਲ ਆ ਕਿ ਇੱਕ ਤੁਸੀਂ ਇਹਦਾ ਕੋਈ ਕੋਈ ਵੀ ਕੋਈ ਵਿਕਾਸ ਹੁੰਦਾ, ਕੋਈ ਵੀ ਨਹਿਰਾਂ ਚੌੜੀਆਂ ਹੁੰਦੀਆਂ ਨੇ, ਇਹਦੇ ਨਾਲ ਨਾਲ ਤੁਸੀਂ ਇਸ ਵਿੱਚ ਜੋ ਵੀ ਦਰਖਤ ਕੱਟਣੇ ਨੇ ਉਹਨਾਂ ਦੀ ਉਹਨਾਂ ਦੀ ਨੰਬਰਿੰਗ ਹੋਵੇ ਵੀ ਕਿਹੜੇ ਕੱਟਣੇ ਕਿਹੜੇ ਨਹੀਂ ਕੱਟਣੇ। ਸਰਕਾਰ ਦੇ ਵੈਸੇ ਵੀ ਜੋ ਦਰਖਤ ਹਨ, ਹਰੇਕ ਦਰਖਤ 'ਤੇ ਨੰਬਰ ਲੱਗਿਆ ਹੋਇਆ ਹੈ ਕਿ ਜਿਹੜੇ ਦਰਖਤ ਪੱਟੇ ਗਏ ਨੇ ਜਾਂ ਮਿੱਟੀ ਦੇ ਕਾਰਨ ਗਿਰ ਗਏ ਨੇ, ਕਿ ਉਹ ਉਹਨਾਂ 'ਤੇ ਨੰਬਰ ਤਾਂ ਲਿਖੇ ਹੋਏ ਨੇ।
ਸੇਠ ਸਾਹਿਬ, ਬਹੁਤ ਸਾਰੀਆਂ ਵੀਡੀਓ ਇਸ ਤਰ੍ਹਾਂ ਵਾਇਰਲ ਹੋਈਆਂ, ਲੋਕਾਂ ਨੇ ਆ ਕੇ ਇੱਥੇ ਦੇਖਿਆ ਵੀ ਦਰਖਤ ਪੁੱਟੇ ਜਾ ਰਹੇ ਨੇ, ਵੱਢੇ ਜਾ ਰਹੇ ਨੇ, ਉਹਦੀਆਂ ਮਤਲਬ ਗੱਡੀਆਂ ਭਰ ਕੇ ਲਿਜਾਈਆਂ ਜਾ ਰਹੀਆਂ ਨੇ। ਨਾ ਤਾਂ ਇੱਥੇ ਹਲਕਾ ਵਿਧਾਇਕ ਮਨਿੰਦਰ ਸਿੰਘ ਗਿਆਸਪੁਰਾ ਬੋਲੇ ਨੇ, ਜੋ ਸੱਤਾ ਵਿੱਚ ਆਉਣ ਤੋਂ ਪਹਿਲਾਂ ਛੋਟੀ ਛੋਟੀ ਗੱਲ ਦੇ ਉੱਤੇ ਧਰਨਾ ਲਾ ਦਿੰਦੇ ਸੀ, ਨਾ ਹੀ ਵਿਰੋਧੀ ਧਿਰ ਦਾ ਜੋ ਸਾਬਕਾ ਐਮ ਐਲ ਏ ਲਖਵੀਰ ਸਿੰਘ ਲੱਖਾ ਉਹ ਇਸ ਮਸਲੇ ਦੇ ਉੱਪਰ ਬੋਲ ਰਿਹਾ। ਕੀ ਲੱਗਦਾ?
ਇਹ ਚੁੱਪੀ ਤਾਂ ਸਾਨੂੰ ਇੱਕ ਨਿਘਾਰ ਵੱਲ ਜਾ ਰਹੀ ਹੈ, ਕੋਈ ਵੀ ਪਾਰਦਰਸ਼ਤਾ ਤਾਂ ਹੈ ਨਹੀਂ। ਚੁੱਪੀ ਦਾ ਮਤਲਬ ਇਹ ਆ ਕਿ ਦਾਲ 'ਚ ਕਾਲਾ, ਅਗਰ ਦਾਲ 'ਚ ਕਾਲਾ ਤਾਂ ਹੀ ਉਹ ਚੁੱਪ ਆ, ਇਹਦੇ ਬਾਰੇ ਦੱਸਣਾ ਚਾਹੀਦਾ, ਖੁੱਲ੍ਹ ਕੇ ਬੋਲਣਾ ਚਾਹੀਦਾ।
ਹੂੰ
ਸਰਕਾਰ ਤੇ ਕੋਈ ਵੀ ਮੰਤਰੀ ਹੈ, ਸੰਤਰੀ ਹੈ, ਐਮ ਐਲ ਏ ਹੈ, ਕੋਈ ਇਲਜ਼ਾਮ ਲੱਗਦਾ ਜਾਂ ਕੋਈ ਇਲਜ਼ਾਮ ਲਾਉਂਦਾ, ਉਹਨੇ ਉਹਦੇ ਬਾਰੇ ਸਪਸ਼ਟੀਕਰਨ ਦੇਣਾ ਚਾਹੀਦਾ ਹੈ।
ਮੁੱਖ ਮੰਤਰੀ ਨੂੰ ਕੀ ਅਪੀਲ ਕਰੋਗੇ ਇਸ ਮੁੱਦੇ ਦੇ ਉੱਪਰ, ਇਸ ਮਸਲੇ ਦੇ ਉੱਪਰ?
ਦੇਖੋ ਜੀ, ਮੁੱਖ ਮੰਤਰੀ ਪੰਜਾਬ ਸ੍ਰੀ ਭਗਵੰਤ ਸਿੰਘ ਮਾਨ ਜੀ ਨੂੰ ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਤੁਹਾਡੇ ਜੋ ਵਿਕਾਸ ਦੇ ਕਾਰਜ ਹਨ, ਮੁਬਾਰਕ ਹਨ, ਪਰ ਇਹਦੇ ਵਿੱਚ ਜੋ ਭ੍ਰਿਸ਼ਟਾਚਾਰ ਪਨਪਦਾ ਹੈ ਜਾਂ ਬੂ ਆਉਂਦੀ ਹੈ ਭ੍ਰਿਸ਼ਟਾਚਾਰ ਦੀ, ਇੱਧਰ ਵੀ ਧਿਆਨ ਦੇਣ ਦੀ ਲੋੜ ਹੈ।